ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸੀ ਦੇਖੇ। ਤਹਿ ਦਿਲੋਂ ਧੰਨਵਾਦੀ ਆ ਪ੍ਰਬੰਧਕ ਕਮੇਟੀ ਦਾ, ਸੰਤ ਸਮਾਜ ਦਾ, ਸਮੂਹ ਸੰਗਤ ਦਾ, ਜਿਨ੍ਹਾਂ ਨੇ ਦਾਸ ਨੂੰ ਮੌਕਾ ਦਿੱਤਾ। ਅੱਜ ਅਸੀਂ ਬੜੇ ਭਾਵਾਂ ਦੇ ਨਾਲ ਸੰਤ ਮੰਗਲਦਾਸ ਜੀ ਮਹਾਰਾਜ ਨੂੰ ਯਾਦ ਕਰ ਰਹੇ ਹਾਂ। ਮੈਂ ਪਹਿਲਾਂ ਹੀ ਬਾਣੀ ਦਾ ਇੱਕ ਸ਼ਬਦ ਬੋਲ ਕੇ ਹਟਿਆ ਕਿ ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਮੇਰੀਆਂ ਭੈਣਾਂ, ਮਾਤਾਵਾਂ, ਅਸੀਂ ਬੈਠੇ ਕੀਰਤਨ ਨੂੰ ਸੁਣ ਰਹੇ ਹਾਂ। ਬਹੁਤ ਜਨਮ ਤੁਸੀਂ ਵੀ ਲਏ, ਇਸ ਜਨਮ ਤੋਂ ਪਹਿਲਾਂ ਮੈਂ ਵੀ ਲਏ, ਸੰਤਾਂ ਮਹਾਂਪੁਰਸ਼ਾਂ ਨੇ ਵੀ ਲਏ, ਪਰ ਅਗਲੀ ਲਾਈਨ ਦੇ ਵਿੱਚ ਆਉਂਦਾ ਕਿ ਇਹ ਜਨਮ ਤੁਮਾਰੇ ਲੇਖੇ। ਅੱਜ ਜਾਂਚ ਪੜਤਾਲ ਕਰਨ ਦੀ ਲੋੜ ਹੈ ਕਿ ਇਹ ਜਨਮ ਲੇਖੇ ਲੱਗ ਗਿਆ ਹੈ, ਕਿ ਇਸ ਜਨਮ ਦਾ ਖਤਮ ਹੋਣ ਦਾ ਕਿੰਨਾ ਕੁ ਸਾਡੇ ਦਿਲ ਦਿਮਾਗ ਦੇ ਵਿੱਚ ਉਹ ਟਕਟਕੀ ਹੈ ਜਿਹੜੀ ਉਹ ਕੋਈ ਟਾਈਮ ਬਾਉਂਡ ਆ, ਉਹ ਸਾਡੇ ਦਿਮਾਗ ਦੇ ਵਿੱਚ ਹੋ ਚੁੱਕਾ ਆ। ਕਿਉਂਕਿ ਜਿਸ ਜਗ੍ਹਾ ਅਸੀਂ ਬੈਠੇ ਆ, ਸਾਡੇ ਤੋਂ ਸੰਤ ਮਹਾਂਪੁਰਸ਼ ਕਿਉਂ ਸ੍ਰੇਸ਼ਟ ਹੁੰਦੇ ਆ? ਕਿਉਂ ਅੱਜ ਗੁਰੂ ਰਵਿਦਾਸ ਮਹਾਰਾਜ ਨੂੰ, ਸੰਤ ਬਸਾਊ ਜੀ ਨੂੰ, ਸੰਤ ਮੰਗਲਦਾਸ ਜੀ ਨੂੰ ਆਪਾਂ ਯਾਦ ਕਰ ਰਹੇ ਹਾਂ? ਕਿਉਂਕਿ ਉਹਨਾਂ ਨੇ ਉਹ ਕਾਰਜ ਕੀਤਾ ਜੋ ਪ੍ਰਮਾਤਮਾ ਨੇ ਉਹਨਾਂ ਨੂੰ ਦੇ ਕੇ ਭੇਜਿਆ। ਅੱਜ ਲੁਕਾਈ ਦੇ ਅੰਦਰ, ਦੁਨੀਆਦਾਰੀ ਦੇ ਅੰਦਰ ਅਸੀਂ ਧੀਆਂ, ਪੁੱਤ, ਬੱਚੇ, ਘਰ ਪਾਲਣ ਦੇ ਲਈ ਇੱਕ ਗੱਲ ਭੁੱਲ ਚੁੱਕੇ ਹਾਂ ਕਿ ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਸਿਰਫ ਪੜ੍ਹਦੇ ਹਾਂ, ਡੇਲੀ ਪੜ੍ਹੀ ਜਾਂਦੇ ਹਾਂ, ਡੇਲੀ ਸੁਣੀ ਜਾਂਦੇ ਹਾਂ, ਪਰ ਕਦੇ ਇਹ ਪਰਵਾਹ ਨਹੀਂ ਕਰਦੇ ਕਿ ਵਾਕਈ ਇਹ ਰੰਗ ਰੰਗੀਲੀ ਦੁਨੀਆ ਛੱਡ ਕੇ ਜਾਣਾ ਹੈ। ਜੋ ਸੰਤ ਅੱਜ ਸਾਡੇ ਵਿੱਚੋਂ ਗਏ, ਅੱਜ ਉਹਨਾਂ ਨੂੰ ਚੌਥੀ ਬਰਸੀ ਆ, ਅੱਜ ਉਹਨਾਂ ਨੂੰ ਯਾਦ ਕਿਉਂ ਕੀਤਾ ਜਾ ਰਿਹਾ? ਕਿਉਂਕਿ ਆਪਣੀ ਜ਼ਿੰਦਗੀ ਦੇ ਅੰਦਰ ਉਹਨਾਂ ਨੇ ਉਸ ਪਰਮਾਰਥ ਨੂੰ ਪਾਇਆ, ਉਸ ਪਰਮਾਤਮਾ ਨੂੰ ਪਾਇਆ ਤੇ ਪਰਮਾਤਮਾ ਨੂੰ ਪਾ ਕੇ ਆਪ ਨੂੰ ਉਸ ਪਰਮਾਤਮਾ ਨੂੰ ਪਾਉਣ ਦਾ ਰਾਹ ਦੱਸਿਆ। ਪਰ ਸੰਗਤ ਜੀ, ਅੱਜ ਸਮੇਂ ਦੀ ਲੋੜ ਹੈ ਕਿ ਅੱਜ ਸਾਡੇ ਸੰਤ ਸਮਾਜ ਦੇ ਉੱਤੇ ਸਾਡੇ ਹੀ ਸਮਾਜ ਦੇ ਲੋਕ ਦੂਸ਼ਣ ਉਠਾ ਰਹੇ ਆ, ਸਾਡੇ ਹੀ ਸਮਾਜ ਦੇ ਲੋਕ ਇਹ ਗੱਲਾਂ ਕਹਿ ਰਹੇ ਆ ਕਿ ਸੰਤ ਸਮਾਜ ਕੋਈ ਕੰਮ ਨਹੀਂ ਕਰਦਾ, ਸੰਤ ਸਮਾਜ ਨੇ ਵੱਡੀਆਂ ਗੱਡੀਆਂ ਰੱਖੀਆਂ, ਸੰਤ ਸਮਾਜ ਨੇ ਆਹ ਨਹੀਂ ਕੀਤਾ, ਸੰਤ ਸਮਾਜ ਪੜ੍ਹਾਈ ਕਰਕੇ ਐਲ ਐਲ ਬੀ ਨਹੀਂ ਕਰ ਸਕਦਾ, ਤੁਸੀਂ ਆਪਣੇ ਬੱਚਿਆਂ ਨੂੰ ਕਹੋ ਕਿ ਉਹ ਐਲ ਐਲ ਬੀ ਕਰਨ। ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਛੱਤੀ ਐਲ ਐਲ ਬੀ ਕਰੀ ਤੁਰੇ ਫਿਰਦੇ ਹੁਣ ਲੋਕ, ਪਰ ਜਿਨ੍ਹਾਂ ਨੇ ਲੋਕਾਂ ਦੀਆਂ ਜੇਬਾਂ ਵੱਢਣੀਆਂ ਆ, ਲੋਕਾਂ ਦੇ ਢਿੱਡ ਵੱਢਣੇ ਆ, ਉਹ ਸੰਤਾਂ ਦੇ ਚਰਨਾਂ ਦੀ ਧੂੜ ਦੇ ਬਰਾਬਰ ਨਹੀਂ।
ਜਿਨ੍ਹਾਂ ਲੋਕਾਂ ਨੇ ਜੱਜ ਬਣ ਕੇ ਗਲਤ ਫੈਸਲੇ ਦੇਣੇ ਆ, ਉਹ ਸੰਤਾਂ ਦੇ ਕਿਤੇ ਲਾਗੇ ਛਾਗੇ ਵੀ ਨਹੀਂ। ਬਾਣੀ ਦੇ ਅੰਦਰ ਆਉਂਦਾ, ਸੰਤ ਚੱਲ ਮਿਲਨ ਕੋ ਚਾਲੀਏ ਤਜ ਮਾਇਆ ਅਭਿਮਾਨ, ਜਿਉ ਜਿਉ ਪਗ ਆਗੇ ਵਰੇ ਕੋਟੀ ਜੱਗ ਸਮਾਨ। ਕਿ ਜੇਕਰ ਸੰਤ ਨੂੰ ਜਾਣਾ ਨਾ, ਜਿੱਦਾਂ ਜਿੱਦਾਂ ਤੁਸੀਂ ਆਪਣਾ, ਭੈਣਾਂ ਮੇਰੀਆਂ ਬੈਠੀਆਂ ਸੁਣਦੀਆਂ ਆ, ਕਿਸੇ ਨੂੰ ਚਿੰਤਾ ਹੋਣੀ ਘਰੇ ਪਸ਼ੂਆਂ ਨੂੰ ਪੱਠੇ ਪਾਣੇ ਆ, ਕਿਸੇ ਨੂੰ ਚਿੰਤਾ ਹੋਣੀ ਮੇਰਾ ਬੱਚਾ ਆ ਗਿਆ ਹੋਣਾ ਸਕੂਲੋਂ, ਛੱਡ ਦਿਓ। ਸੰਤ ਮਿਲਨ ਕੋ ਚਾਲੀਏ ਤਜ ਮਾਇਆ ਅਭਿਮਾਨ। ਜਿੱਡਾ ਮਰਜ਼ੀ ਵੱਡਾ ਆ, ਮੋਦੀ ਵਰਗੇ ਆਉਂਦੇ ਨਾ ਕਾਂਛੀ, ਭਗਵੰਤ ਮਾਨ ਤੁਰਿਆ ਹੁੰਦਾ ਨਾ ਸੱਚਖੰਡ ਬੱਲਾਂ, ਮਾਨਯੋਗ ਸੀਐਮ ਸਾਹਿਬ, ਤਜ ਮਾਇਆ ਅਭਿਮਾਨ, ਹੰਕਾਰ ਨੂੰ ਸਾਈਡ ਰੱਖਤੇ। ਅੱਜ ਕਹਾਣੀ ਕੀ ਹੋਈ ਹੈ? ਅੱਜ ਧਰਮ ਪਰਿਵਰਤਨ ਇਸ ਲੈਵਲ ਤੇ ਆ ਗਿਆ ਕਿ ਲਗਾਤਾਰ ਲੋਕ ਸਾਡੇ ਸਮਾਜ ਨੂੰ ਤੋੜ ਰਹੇ ਆ। ਵਾਲਮੀਕੀ ਸਮਾਜ ਦਾ ਜਿਹੜਾ ਕੋਟਾ ਉਹ ਖਤਮ ਕਰ ਲਿਆ ਉਹਨਾਂ ਨੇ, ਪੂਰਾ ਕਰ ਲਿਆ, ਉਹਨਾਂ ਦੇ ਲੋਕ ਪੂਰੇ ਹੋ ਗਏ ਆ। ਅੱਜ ਉਹਨਾਂ ਦਾ ਇੱਕੋ ਹੀ ਡੇਰਾ ਆ ਕਿ ਜੇਕਰ ਇਸ ਸੰਤ ਸਮਾਜ ਨੂੰ ਅਸੀਂ ਢਾਹ ਲਿਆ ਫਿਰ ਸਾਡੀ ਫਤਿਹ ਹੈ। ਜਿਹੜੇ ਲੋਕ ਧਰਮ ਪਰਿਵਰਤਨ ਕਰਾਉਂਦੇ ਆ, ਉਹਨਾਂ ਦੇ ਰਾਹ ਦੇ ਵਿੱਚ ਇੱਕੋ ਹੀ ਰੋੜਾ ਹੈ, ਸੰਤ ਸਮਾਜ, ਕਿਉਂਕਿ ਅਸੀਂ ਲੋਕ ਜੁੜੇ ਹੋਏ ਹਾਂ ਸੰਤਾਂ ਦੇ ਚਰਨਾਂ ਦੇ ਨਾਲ, ਅਸੀਂ ਲੋਕ ਜੁੜੇ ਹੋਏ ਹਾਂ ਡੇਰਿਆਂ ਦੇ ਨਾਲ, ਅਸੀਂ ਲੋਕ ਜੁੜੇ ਹੋਏ ਹਾਂ ਗੁਰਬਾਣੀ ਦੇ ਨਾਲ, ਅਸੀਂ ਲੋਕ ਜੁੜੇ ਹੋਏ ਹਾਂ ਅੰਮ੍ਰਿਤਬਾਣੀ ਦੇ ਨਾਲ, ਅਸੀਂ ਜੁੜੇ ਹੋਏ ਹਾਂ ਚਾਲੀ ਸ਼ਬਦਾਂ ਤੇ ਇੱਕ ਸ਼ਲੋਕ ਦੇ ਨਾਲ। ਉਹਨਾਂ ਲੋਕਾਂ ਦੀ ਇੱਕ ਹੀ ਚੀਜ਼ ਆ, ਉਹਨਾਂ ਨੂੰ ਚਾਈਨਾ, ਪਾਕਿਸਤਾਨ, ਪਤਾ ਨਹੀਂ ਕਿਹੜੇ ਕਿਹੜੇ ਮੁਲਕ ਫੰਡਿੰਗ ਕਰ ਰਹੇ ਆ। ਮੈਂ ਰਾਹ ਦੇ ਵਿੱਚੋਂ ਆਇਆ ਤਾਂ ਐਡਾ ਤਗੜਾ ਮੱਠ ਬਣਾਤਾ ਵੀ ਜਿੱਦਾਂ ਕਿਤੇ ਜਿਨ੍ਹਾਂ ਦੇ ਨਾਲ ਸਾਡਾ ਕੋਈ ਲੈਣ ਦੇਣਾ ਹੀ ਨਹੀਂ, ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਜ਼ਿਕਰ ਨਹੀਂ, ਜਿਨ੍ਹਾਂ ਦਾ ਪਾਵਨ ਸ਼੍ਰੀ ਅੰਮ੍ਰਿਤਬਾਣੀ ਦੇ ਵਿੱਚ ਕੋਈ ਜ਼ਿਕਰ ਨਹੀਂ, ਫਿਰ ਅਸੀਂ ਉਹਨਾਂ ਲੋਕਾਂ ਦੀ ਜੈ ਕਰੀਏ ਤਾਂ ਕਰੀਏ ਕਿਉਂ? ਸਾਡਾ ਪਿਓ ਤਾਂ ਇੱਕ ਹੀ ਗੱਲ ਕਹਿ ਕੇ ਗਿਆ, ਸਾਡਾ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਕਹਿ ਗਏ? ਭਈ ਰਾਜ ਭਾਗ ਦੀ ਗੱਲ ਕਰਨੀ ਹੈ। ਉਹਨਾਂ ਦਾ ਗੁਰੂ ਕਹਿੰਦਾ ਰਾਜ ਨਹੀਂ ਕਰਨਾ, ਮੋਕਸ਼ ਲੱਭਣਾ। ਰਾਤ ਨੂੰ ਘਰੋਂ ਨਿਕਲ ਗਿਆ। ਕਹਾਣੀ ਸਮਝੋ ਇਨਡਾਇਰੈਕਟਲੀ। ਬਹੁਤ ਭੈਣ ਭਰਾ ਸੰਤ ਸਮਾਜ ਹੈ, ਮੈਂ ਹਰ ਵਾਰੀ ਇਹਨਾਂ ਦੇ ਨਾਲ ਗੱਲ ਕਰਦਾ ਕਿ ਮਹਾਰਾਜ ਜੀ, ਜਦੋਂ ਲੋਕ ਨਾ ਤੁਹਾਡੇ ਬਾਰੇ ਕਿੰਤੂ ਪਰੰਤੂ ਕਰਦੇ ਆ, ਮੇਰੇ ਤੋਂ ਸੁਣਿਆ ਨਹੀਂ ਜਾਂਦਾ। ਫਿਰ ਇਹ ਕਹਿੰਦੇ ਯਾਰ ਦਿਲਬਰ ਪੇ ਟਾਈਮ ਹੀ ਏਦਾਂ ਦਾ ਆਇਆ, ਅਸੀਂ ਕਰੀਏ ਕੀ? ਪਰ ਮੈਂ ਇੱਕ ਗੱਲ ਕਹੂੰਗਾ, ਫੋਰਸਾਂ ਵੀ ਬੈਠੀਆਂ, ਜਥੇਬੰਦੀਆਂ ਵੀ ਬੈਠੀਆਂ, ਜੇਕਰ ਗੁਰੂ ਰਵਿਦਾਸ ਮਹਾਰਾਜ ਤੋਂ ਬਾਅਦ ਕੋਈ ਹੈ ਤਾਂ ਸਾਡਾ ਸੰਤ ਸਮਾਜ ਹੈ। ਜੇਕਰ ਇਹ ਸੰਤ ਸਮਾਜ ਨੂੰ ਜੇ ਇਹ ਸੰਤ ਸਮਾਜ ਨੂੰ ਲੋਕ ਮਾੜਾ ਕਹਿਣਗੇ, ਫਿਰ ਸਾਡਾ ਕਾਹਦਾ ਜੀਣ ਦਾ ਹੱਜ? ਇਸ ਕਰਕੇ ਆਪ ਸਭ ਨੂੰ ਇਹੀ ਬੇਨਤੀ ਆ ਕਿ ਜਿਹੜੇ ਲੋਕ ਤੁਹਾਨੂੰ ਕਹਿੰਦੇ ਵੀ ਬੀਬੀਓ ਗੋਡੇ ਹਟ ਜਾਣੇ ਆ, ਲੋ ਵੀ ਯੂਰਿਕ ਐਸਿਡ ਹਟ ਜਾਣਾ, ਤੇ ਲੋ ਵੀ ਐਤਵਾਰ ਨੂੰ ਆਓ ਚਿੱਟੇ ਕੱਪੜੇ ਪਾ ਕੇ ਉੱਥੇ ਚੱਲੀਏ ਫਲਾਨੀ ਜਗ੍ਹਾ, ਬਿਲਕੁਲ ਨਹੀਂ ਜਾਣਾ। ਕਿਉਂਕਿ ਜਿੱਦਣ ਅਸੀਂ ਆਪਣਾ ਗੁਰੂ ਛੱਡਤਾ, ਨਾ ਅਸੀਂ ਇਸ ਯੁੱਗ ਦੇ, ਨਾ ਅਸੀਂ ਉਸ ਯੁੱਗ ਦੇ, ਕਿਉਂਕਿ ਪਾਵਨ ਬਾਣੀ ਦੇ ਅੰਦਰ ਗੁਰੂ ਰਵਿਦਾਸ ਮਹਾਰਾਜ ਨੇ ਇਹ ਗੱਲ ਕਹੀ ਹੈ। ਕਿਹੜੀ ਗੱਲ?
ਤੇਰੇ ਚਰਨ ਨਾ ਛਾੜੂ ਸਰੀਰ ਗਲ ਜਾਈ, ਕਿ ਪ੍ਰਮਾਤਮਾ ਤੇਰੇ ਚਰਨ ਨਹੀਂ ਛੱਡੇ ਚਾਹੇ ਸਰੀਰ ਗਲ ਜਾਵੇ। ਸੋ ਆਪ ਸਭ ਨੂੰ ਇਹੀ ਬੇਨਤੀ ਆ, ਜੇਕਰ ਅਸੀਂ ਕੋਈ ਬਾਹਰਲਾ ਧਰਮ ਅਪਣਾਉਣਾ ਹੁੰਦਾ ਤਾਂ ਪ੍ਰਮਾਤਮਾ ਨੇ ਸਾਨੂੰ ਅੰਗਰੇਜ਼ਾਂ 'ਚ ਪੈਦਾ ਕਰਨਾ ਸੀ। ਜੇਕਰ ਅਸੀਂ ਟਿੰਡ ਕਢਾ ਕੇ ਗਲੀ ਗਲੀ ਮੰਗਣਾ ਸੀ ਫਿਰ ਅਸੀਂ ਚਾਈਨਾ 'ਚ ਪੈਦਾ ਹੋਣਾ ਸੀ। ਜੇਕਰ ਅਸੀਂ ਪੰਜਾਬ ਦੇ ਵਿੱਚ ਪੈਦਾ ਹੋਏ ਹਾਂ ਤਾਂ ਅਸੀਂ ਗੁਰੂ ਰਵਿਦਾਸ ਮਹਾਰਾਜ ਦੇ ਪੁੱਤਰ ਹਾਂ, ਅਸੀਂ ਰਵਿਦਾਸੀਏ ਹਾਂ। ਸੋ ਆਪ ਸਭ ਨੂੰ ਇਹੀ ਬੇਨਤੀ ਆ ਕਿ ਅਖੀਰੀ ਦਿਨ ਤੱਕ, ਅਖੀਰੀ ਸਾਹ ਤੱਕ ਆਪਦਾ ਧਰਮ ਨਾ ਛੱਡਿਓ, ਰਵਿਦਾਸੀਆ ਕੌਮ ਦੇ ਵਿੱਚ ਰਹਿ ਕੇ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰੀਏ। ਇਹਨਾਂ ਪ੍ਰੋਗਰਾਮਾਂ ਦੇ ਵਿੱਚ ਆਪਣੇ ਧੀਆਂ ਪੁੱਤਾਂ ਨੂੰ, ਬੱਚਿਆਂ ਨੂੰ ਲੈ ਕੇ ਆਈਏ। ਜਿੱਥੇ ਪੜ੍ਹਾਈ ਅਸੀਂ ਦੁਨੀਆਦਾਰੀ ਦੀ ਕਰਾਉਣੀ ਆ, ਉੱਥੇ ਨਾਲ ਦੀ ਨਾਲ ਅਧਿਆਤਮ ਦੀ ਪੜ੍ਹਾਈ ਕਰਾਈਏ, ਫੇਰ ਹੀ ਬਚਾਅ ਹੋਣਾ। ਕਿਉਂਕਿ ਸਤ ਵਿੱਦਿਆ ਕੋ ਪੜ੍ਹ ਪ੍ਰਾਪਤ ਕਰੈ ਸਦਾ ਗਿਆਨ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਮੈਂ ਫਿਰ ਕਹਿਣਾ, Osama bin Laden chemical engineer ਸੀ, ਵਰਲਡ ਟ੍ਰੇਡ ਸੈਂਟਰ ਦੇ ਵਿੱਚ ਮਾਰ ਕੇ ਜਹਾਜ਼ ਦੁਨੀਆ ਦੇ ਵਿੱਚ ਤਰਥੱਲੀ ਮਚਾਤੀ। ਇਹੋ ਜਿਹੀ ਪੜ੍ਹਾਈ ਦੀ ਲੋੜ ਨਹੀਂ। ਪੜ੍ਹਾਈ ਉਹ ਹੋਵੇ ਜਿਹੜਾ ਕਹੇ ਵੀ ਮੈਨੂੰ ਸੰਤਾਂ ਨੇ ਸੇਧ ਦਿੱਤੀ ਆ, ਮੈਨੂੰ ਪੰਡਵੇ ਵਾਲੇ ਸੰਤਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਆ, ਮੈਂ ਸੱਚਖੰਡ ਬੱਲਾਂ ਜਾਂਦਾ, ਮੈਨੂੰ ਨਿਰੰਜਨ ਨਾਥ ਮਹਾਰਾਜ ਜੀ ਨੇ ਗੁੜ੍ਹਤੀ ਦਿੱਤੀ ਹੈ, ਮੈਨੂੰ ਸੰਤ ਕੁਲਵੰਤ ਰਾਮ ਜੀ ਭਰੋਂ ਰਾਜ ਵਾਲੇ ਨੇ ਸਮਝਾਇਆ ਕਿ ਪੁੱਤ ਐਦਾਂ ਨਹੀਂ ਐਦਾਂ, ਸਵਾਦ ਉਦਣ ਹੈ। ਸੋ ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਦਾਸ ਇੱਕ ਦੋ ਮਿੰਟ ਵੱਧ ਲੈ ਗਿਆ ਆ ਆਪ ਨੂੰ। ਸੋ ਆਪ ਨੂੰ ਇਹੀ ਬੇਨਤੀ ਆ ਕਿ ਲਗਾਤਾਰ ਲਗਾਤਾਰ ਇਹੀ ਬੇਨਤੀਆਂ, ਇਹੀ ਅਰਦਾਸ, ਇਹੀ ਜੋਦੜੀਆਂ ਕਰੀਏ ਕਿ ਹੇ ਸਤਿਗੁਰੂ ਰਵਿਦਾਸ ਮਹਾਰਾਜ ਜੀ, ਚਾਹੇ ਲੋਕ ਤੈਨੂੰ ਭਗਤ ਕਹੀ ਜਾਂਦੇ ਆ, ਪਰ ਤੇਰੇ ਤੋਂ ਵੱਡਾ, ਤੇਰੇ ਤੋਂ ਸਮਰੱਥ ਮੈਂ ਨਹੀਂ ਦੇਖਿਆ, ਤੇਰੇ ਤੋਂ ਵੱਡਾ, ਤੇਰੇ ਤੋਂ ਸਮਰੱਥ ਮੈਂ ਨਹੀਂ ਦੇਖਿਆ। ਜਿਹੜਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਤੋਂ ਪਹਿਲਾਂ ਆ ਕੇ, ਗੁਰੂ ਗੋਬਿੰਦ ਸਿੰਘ ਤੋਂ ਪਹਿਲਾਂ ਆ ਕੇ ਬਾਣੀ ਦਾ ਉਚਾਰਨ ਕਰ ਗਿਆ, ਬਾਣੀ ਲੈ ਗਿਆ, ਉਹ ਛੋਟਾ ਵੱਡਾ ਕਿੱਦਾਂ ਹੋ ਗਿਆ? ਇਹ ਸਿਰਫ ਐਨਕ ਦੀ ਗੱਲ ਹੈ, ਕਿਸੇ ਦੇ ਅੱਧਾ ਨੰਬਰ ਲੱਗਿਆ, ਕਿਸੇ ਦੇ ਇੱਕ ਨੰਬਰ ਲੱਗਿਆ, ਜਿਹਦੇ ਕੋਲ ਤਿੰਨ ਚਾਰ ਨੰਬਰ ਲੱਗਿਆ, ਰਵਿਦਾਸੀਆ ਸਮਾਜ ਤਿਆਰ ਹੈ ਬਹਿਣ ਨੂੰ ਤਾਂ ਵੀ ਠੀਕ ਹੈ, ਲੜਨ ਭਿੜਨ ਨੂੰ ਤਾਂ ਵੀ ਠੀਕ ਹੈ, ਤਿਆਰ ਬਰ ਤਿਆਰ ਹੈ। ਜਿੱਥੇ ਸੰਤ ਸਮਾਜ ਹੁਕਮ ਲਾਵੇ ਉਹਨਾਂ ਦੀ ਐਨਕ ਦਾ ਨੰਬਰ ਚੇਂਜ ਕਰ ਦਾਂਗੇ। ਜੋ ਬੋਲੇ ਸੋ ਨਿਰਭੈ। ਮੈਨੂੰ ਲੱਗਦਾ ਭੈਣਾਂ ਤੱਕ ਆਵਾਜ਼ ਨਹੀਂ ਗਈ। ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਦੋਨੋਂ ਹੀ ਹੱਥ ਖੜੇ ਕਰਕੇ, ਕਿਉਂਕਿ ਇਨਸਾਨ ਹੱਥ ਕਦੋਂ ਖੜੇ ਕਰਦਾ ਆ ਕਿ ਇਹ ਪਰਮਾਤਮਾ ਮੇਰਾ ਕੋਈ ਨਹੀਂ ਦੁਨੀਆ 'ਚ, ਤੂੰ ਹੀ ਰੱਖਣ ਵਾਲਾ ਆ, ਤੇਰੇ ਤੋਂ ਬਿਨਾਂ ਕੋਈ ਨਹੀਂ, ਉਦੋਂ ਹੱਥ ਖੜ ਦਿੰਦੇ। ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਸੰਤ ਮੰਗਲਦਾਸ ਮਹਾਰਾਜ ਕੀ ਜੈ। ਧੰਨਵਾਦ। ਜੈ ਗੁਰਦੇਵ। ਧੰਨ ਗੁਰਦੇਵ।